ਜਾਇ ਦੋਣਿਆ ਨਾ ਪੀਤ ਆਵੀ ਨਗਾਰੇ ਇਹਨੋ ਬਚਿਉ ਜੋਨੇ ਵਾਗ ਚੂਰੇ ਆਨੇ ਵਾਗੇ ਢੋਲ ਨੇ ਸਰਣਾਈ ਆਵੀ ਨਗਾਰੇ ਇਹਨੋ ਬਚਿਉ ਜੋਨੇ ਵਾਗ ਚੂਰੇ ਆਵੂ ਜਲ ਹਲ ਜੋਚੂ ਦੋਣਿਏ ਜਾਗ ਚੂਰੇ ਆਨੇ ਵਾਗੇ ਢੋਲ ਨੇ ਸਰਣਾਈ પરગટ માનવ મેરા પરગ પિરાણુ ધોનિયે દર્શને આબુ દર્શનિયા ના પીર ના રે આવા દર્શને હે જાવુ રે ધોનિયા પીર ના રે આબું પર ગટ પિરાણુ બેલમ પરમા પગ ટુરે ਆ ਉਪਰਗੜ ਪੀਰ ਨੂੰ ਦੋਨੀਆਂ ਪੀਰ ਨੂੰ ਰੇ ਅਨਮਨਵ ਮੇਰਾ ਮਨ ਹਰ ਖਾਈ ਆ ਉਪਰਗੜ ਪੀਰ ਨੂੰ ਦੋਨੀਆਂ ਨਾ ਪੀਰ ਨੂੰ ਰੇ ਜੈ ਦੋਨੀਆਂ